ਖਬਰਾਂ ਦੇ ਅੱਜ ਦੇ ਇਸ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਕੁਝ ਖਬਰਾਂ ਹਸਾਉਂਦੀਆਂ ਨੇ, ਗੁਦਗੁਦਾਉਂਦੀਆਂ ਨੇ, ਕੁਝ ਸਾਨੂੰ ਸੈਡ ਕਰਦੀਆਂ, ਉਦਾਸ ਕਰਦੀਆਂ ਨੇ, ਕੁਝ ਸੋਚਣ ਲਈ ਮਜਬੂਰ ਕਰਦੀਆਂ ਨੇ। ਅੱਜ ਦੀ ਪਹਿਲੀ ਖਬਰ ਆ ਰਹੀ ਆ ਗੁਜਰਾਤ ਤੋਂ ਤੇ ਇਸ ਖਬਰ ਨੂੰ ਕਵਰ ਕੀਤਾ ਬ੍ਰਿਜੇਸ਼ ਦੋਸ਼ੀ ਨੇ। ਕਿਵੇਂ ਲੱਗੂਗਾ ਕਿਸੇ ਨੂੰ ਵੀ ਜੇ ਉਹਨੂੰ ਪਤਾ ਲੱਗੇ ਕਿ ਉਹਦੀ ਵਾਈਫ ਕਿਸੇ ਹੋਰ ਦੇ ਨਾਲ ਚਲੀ ਗਈ ਘਰ ਛੱਡ ਕੇ, ਜਾਂ ਪੰਜਾਬੀ ਦੇ ਵਿੱਚ ਕਹਿ ਲਈਏ ਕਿ ਭੱਜ ਗਈ, ਇਲੋਪ ਹੋ ਗਈ? ਗੁੱਸਾ ਆਉਂਦਾ। ਅੱਜ ਕੱਲ ਬਹੁਤ ਸਾਰੇ ਕਤਲ, ਬਹੁਤ ਸਾਰੇ ਕ੍ਰਾਈਮ ਦਾ ਇਹ ਕਾਰਨ ਹੈਗਾ ਐਕਸਟਰਾ ਮੈਰਿਟਲ ਅਫੇਅਰ। ਉਹ ਪਤੀ ਦੇ ਵੀ ਹੁੰਦੇ ਆ, ਪਤਨੀ ਦੇ ਵੀ ਹੁੰਦੇ ਆ। ਸੋਸ਼ਲ ਮੀਡੀਆ ਦੇ ਇਸ ਰੁਝਾਨ ਦੇ ਵਿੱਚ ਇਹ ਸਾਰਾ ਕੁਝ ਅੱਜ ਕੱਲ ਬਹੁਤ ਜ਼ਿਆਦਾ ਚੱਲ ਰਿਹਾ ਵਾ। ਪਰ ਇੱਥੇ ਇੱਕ ਨਿਊਜ਼ ਬੜੀ ਅਜੀਬ ਨਿਕਲ ਕੇ ਆ ਰਹੀ ਆ। ਗੁਜਰਾਤ ਦੇ ਚਾਂਦਖੇੜਾ ਇਲਾਕੇ ਦੇ ਵਿੱਚ ਇੱਕ ਪਤੀ ਨੇ ਪੁਲਿਸ ਸਟੇਸ਼ਨ ਦੇ ਵਿੱਚ, ਚਾਂਦਖੇੜਾ ਪੁਲਿਸ ਸਟੇਸ਼ਨ ਦੇ ਵਿੱਚ ਇੱਕ ਰਿਪੋਰਟ ਦਰਜ ਕਰਵਾਈ ਆ ਕਿ ਉਹਨਾਂ ਦੀ 7 ਮਹੀਨੇ ਦੀ ਪ੍ਰੈਗਨੈਂਟ ਵਾਈਫ ਆਪਣੀ ਗਰਲਫ੍ਰੈਂਡ ਦੇ ਨਾਲ ਚਲੀ ਗਈ। ਤੁਸੀਂ ਸਹੀ ਸੁਣਿਆ, ਆਪਣੇ ਬॉयਫ੍ਰੈਂਡ ਨਾਲ ਨਹੀਂ, ਆਪਣੀ ਗਰਲਫ੍ਰੈਂਡ ਦੇ ਨਾਲ। ਅੱਗੇ ਉਹ ਦੱਸਦੇ ਆ ਕਿ ਉਹਨਾਂ ਦਾ ਜਿਹੜਾ ਵਿਆਹ ਸੀ 2022 ਦੇ ਵਿੱਚ ਹੋਇਆ। ਵਿਆਹ ਦੇ ਟਾਈਮ ਵੀ ਕੁਝ ਅਫਵਾਹਾਂ ਇਹੋ ਜਿਹੀਆਂ ਸੀਗੀਆਂ ਕਿ ਉਹਨਾਂ ਦੀ ਹੋਣ ਵਾਲੀ ਦੁਲਹਨ, ਉਹਨਾਂ ਦੀ ਵਹੁਟੀ ਦਾ ਪਹਿਲਾਂ ਕਿਸੇ ਲੜਕੇ ਨਾਲ ਨਹੀਂ, ਕਿਸੇ ਲੜਕੀ ਦੇ ਨਾਲ ਅਫੇਅਰ ਚੱਲ ਰਿਹਾ ਤੇ ਉਹ ਫਾਈਨਲੀ ਜਿਹੜਾ ਉਹਨਾਂ ਦਾ ਉਹ ਬੁਰਾ ਸੁਪਨਾ ਸੀਗਾ, ਉਹ ਸਾਹਮਣੇ ਆ ਗਿਆ ਇਸ ਸਾਲ ਅਕਤੂਬਰ ਦੇ ਵਿੱਚ। ਇਸ ਸਾਲ ਅਕਤੂਬਰ ਦੇ ਵਿੱਚ ਉਹਨਾਂ ਦੀ 7 ਮਹੀਨੇ ਦੀ ਪ੍ਰੈਗਨੈਂਟ ਵਾਈਫ ਆਪਣੀ ਗਰਲਫ੍ਰੈਂਡ ਦੇ ਨਾਲ ਘਰੋਂ ਕਿਤੇ ਚਲੀ ਜਾਂਦੀ ਆ। ਤਾਂ ਨਾਰਮਲੀ ਅੱਜਕੱਲ ਇਹੋ ਜਿਹੀ ਖਬਰਾਂ ਦੇ ਦਰਮਿਆਨ ਜਿੱਥੇ ਕਿ ਓਪੋਜ਼ਿਟ ਜੈਂਡਰ ਦੇ ਨਾਲ ਭੱਜਣਾ ਬੜਾ ਕਾਮਨ ਹੈਗਾ, ਉੱਥੇ ਇੱਕ ਨਵਾਂ ਵਰਤਾਰਾ ਸ਼ੁਰੂ ਹੋਇਆ ਕਿ ਲੜਕੀ ਇੱਕ ਲੜਕੀ ਦੇ ਨਾਲ ਹੀ ਚਲੀ ਜਾਂਦੀ ਆ। ਅਗਲੀ ਖਬਰ ਹੈਗੀ ਹੈ ਜੀ ਉੱਤਰ ਪ੍ਰਦੇਸ਼ ਦੀ ਬਸਤੀ ਡਿਸਟ੍ਰਿਕਟ ਤੋਂ। ਮਨੀ ਕੰਟਰੋਲ ਨਿਊਜ਼ ਵਾਲਿਆਂ ਨੇ ਇਸ ਖਬਰ ਨੂੰ ਕਵਰ ਕੀਤਾ। ਪੰਜਾਬੀ ਦਾ ਇੱਕ ਬੜਾ ਮਸ਼ਹੂਰ ਗਾਣਾ ਟੁੱਟ ਗਈ ਧੜਕ ਕਰਕੇ, ਤੇ ਇੱਥੇ ਧੜਕ ਕਰਕੇ ਹੀ ਟੁੱਟੀ ਆ, ਪਰ ਟੁੱਟੀ ਆ ਵਿਆਹ ਤੋਂ ਬਾਅਦ ਤੇ ਵਿਆਹ ਤੋਂ ਫੌਰਨ ਬਾਅਦ। ਦਿਨ ਦੇ ਟਾਈਮ ਸਾਰੀਆਂ ਧਾਰਮਿਕ ਰਸਮਾਂ ਹੁੰਦੀਆਂ, ਰੀਤੀ ਰਿਵਾਜ ਹੁੰਦੇ ਆ। ਉਸ ਤੋਂ ਬਾਅਦ ਰਾਤ ਨੂੰ ਦੁਲਹਾ ਤੇ ਦੁਲਹਨ, ਵਿਆਹ ਵਾਲਾ ਲੜਕਾ ਤੇ ਲੜਕੀ ਆਪਣੀ ਵਿਆਹੁਤਾ ਜ਼ਿੰਦਗੀ ਦੀ ਸ਼ੁਰੂਆਤ ਕਰਦੇ ਆ। ਬਹੁਤ ਸਾਰੇ ਸੁਪਨੇ ਆ, ਬੜੀਆਂ ਨਿੱਜੀ ਚੀਜ਼ਾਂ ਨੇ। ਹੁਣ ਇੱਥੇ ਇਸ ਵਿਆਹ ਦੇ ਵਿੱਚ ਹੁੰਦਾ ਕੀ ਆ? ਸਭ ਕੁਝ ਹੋ ਚੁੱਕਿਆ, ਰਸਮਾਂ ਹੋ ਚੁੱਕੀਆਂ, ਸਮਾਜਿਕ ਤੌਰ ਦੇ ਉੱਪਰ ਲੜਕਾ ਤੇ ਲੜਕੀ ਵਿਆਹ ਦੇ ਬੰਧਨ 'ਚ ਬੱਝ ਜਾਂਦੇ ਆ। ਸ਼ਾਮ ਹੋ ਜਾਂਦੀ ਆ, ਸ਼ਾਮ ਤੋਂ ਰਾਤ ਹੋ ਜਾਂਦੀ ਆ, ਬਰਾਤੀ ਸਾਰੇ ਲੋਕ ਆਪਣੇ ਆਪਣੇ ਘਰੇ ਚਲੇ ਜਾਂਦੇ ਆ ਤੇ ਹੁਣ ਬਚਦੇ ਆ ਇਹ ਦੋਨੇ ਨਵਾਂ ਵਿਆਹਿਆ ਜੋੜਾ ਇਕੱਲੇ। ਤੇ ਹੁਣ ਸ਼ੁਰੂ ਹੁੰਦੀ ਹੈ ਇਹਨਾਂ ਦੀ ਜ਼ਿੰਦਗੀ ਦੀ, ਵਿਆਹੁਤਾ ਜ਼ਿੰਦਗੀ ਦੀ ਸ਼ੁਰੂਆਤ। ਤਾਂ ਇੱਥੇ ਇਹ ਜਿਹੜੀ ਲੜਕੀ ਆ, ਇੱਕ ਅਜੀਬ ਫਰਮਾਇਸ਼ ਕਰਦੀ ਆ ਆਪਣੇ ਲਾੜੇ ਤੋਂ। ਉਸ ਰਾਤ ਦੇ ਲਈ ਲੜਕਾ ਪਹਿਲਾਂ ਬਾਹਰ ਗਿਆ ਹੋਇਆ, ਆਪਸ ਫੋਨ ਤੇ ਗੱਲ ਹੁੰਦੀ ਆ ਤੇ ਲੜਕੀ ਉਹਨੂੰ ਕਹਿੰਦੀ ਆ ਕਿ ਇੱਕ ਬੀਅਰ ਦੀ ਬੋਤਲ ਤੇ ਇੱਕ ਵਿਸਕੀ ਦੀ ਬੋਤਲ ਨਾਲ ਲੈ ਕੇ ਆਈਂ। ਤਾਂ ਉੱਥੇ ਉਹਨੂੰ ਕੋਈ ਪ੍ਰੋਬਲਮ ਹੁੰਦੀ ਨਹੀਂ। ਨਾਲ ਦੀ ਨਾਲ ਉਹ ਇਹ ਕਹਿੰਦੀ ਆ ਕਿ ਆਉਂਦਾ ਹੋਇਆ ਥੋੜਾ ਗਾਂਜਾ ਵੀ ਫੜ ਲਿਆਈਂ। ਜਦੋਂ ਇੰਨੀ ਗੱਲ ਸੁਣਦਾ ਇਹ ਲਾੜਾ, ਬੀਅਰ ਤੇ ਵਿਸਕੀ ਤੱਕ ਤਾਂ ਗੱਲ ਠੀਕ ਸੀ, ਪਰ ਹੁਣ ਜਦੋਂ ਨਵੀਂ ਵਿਆਹੀ ਲਾੜੀ, ਜਿਹਦੇ ਨਾਲ ਹਾਲੇ ਉਹਨੂੰ ਸਿਰਫ ਕੁਝ ਘੰਟੇ ਹੋਏ ਆ ਸਪੈਂਡ ਕੀਤੇ, ਉਹ ਵੀ ਚੰਗੀ ਤਰ੍ਹਾਂ ਨਹੀਂ ਕੀਤੇ, ਉਹਨੂੰ ਕਹਿੰਦੀ ਆ ਕਿ ਆਉਂਦਾ ਹੋਇਆ ਗਾਂਜਾ ਵੀ ਲਿਆਈਂ, ਤਾਂ ਉਹਨੂੰ ਲੜਕੀ ਦੇ ਉੱਪਰ ਹੀ ਸ਼ੱਕ ਹੁੰਦਾ, ਉਹਦੀ ਮੈਂਟੈਲਿਟੀ ਦੇ ਉੱਪਰ, ਉਹਦੀ ਸੋਚ ਦੇ ਉੱਪਰ। ਤਾਂ ਉਸੇ ਟਾਈਮ ਹੀ ਉਹ ਰਿਸ਼ਤੇਦਾਰਾਂ ਨੂੰ ਇਕੱਠੇ ਕਰ ਲੈਂਦਾ ਕਿ ਕਹਿੰਦਾ ਕਿ ਭਾਈ ਇੱਥੋਂ ਤੱਕ ਮੇਰੇ ਤੋਂ ਨਹੀਂ ਜਾਇਆ ਜਾਣਾ, ਇਹ ਗਾਂਜੇ ਵਾਲਾ ਕੰਮ ਨਹੀਂ ਹੋਣਾ, ਤੇ ਰੌਲਾ ਪੈਂਦਾ। ਕੁਝ ਲੋਕ ਮਨਾਉਣ ਦੀ ਕੋਸ਼ਿਸ਼ ਕਰਦੇ ਕਿ ਹੋ ਸਕਦਾ ਲੜਕੀ ਨੇ ਸਿਰਫ ਮਜ਼ਾਕ ਕੀਤਾ ਹੋਵੇ, ਪਰ ਇਸ ਤੋਂ ਅੱਗੇ ਜਿਹੜਾ ਇਹ ਲੜਕਾ ਵਾ, ਇਹ ਕਹਿੰਦਾ ਕਿ ਮੈਨੂੰ ਇਹ ਈਵਨ ਲੜਕੀ ਵੀ ਨਹੀਂ ਲੱਗਦੀ, ਮੈਨੂੰ ਇਹ ਥਰਡ ਜੈਂਡਰ ਲੱਗਦਾ। ਤੇ ਅਗਲੀ ਚੀਜ਼ ਇਹ ਹੈਗੀ ਆ, ਇਹ ਜਿਹੜਾ ਰਿਸ਼ਤਾ ਸੀਗਾ ਇੱਕ ਅਰੇਂਜ ਮੈਰਿਜ ਸੀ, ਇੱਕ ਪੰਡਿਤ ਜੀ ਦੁਆਰਾ ਕਰਵਾਈ ਗਈ ਸੀ। ਲੁਧਿਆਣੇ ਤੋਂ ਇਹ ਲੜਕੀ ਹੈਗੀ ਆ, ਜਾਂ ਜਿਹਨੂੰ ਕਿ ਲੜਕਾ ਹੁਣ ਲੜਕੀ ਵੀ ਨਹੀਂ ਮੰਨਦਾ, ਥਰਡ ਜੈਂਡਰ ਕਹਿ ਰਿਹਾ। 85,000 ਰੁਪਈਆ ਪੰਡਿਤ ਜੀ ਨੇ ਲਿਆ ਸੀ ਇਸ ਗਾਂਜਾ ਪਸੰਦ ਕਰਨ ਵਾਲੀ ਲੜਕੀ ਦੇ ਲਈ। ਤਾਂ ਇਹ ਹੈਗੀ ਹੈ ਜੀ ਇੱਕ ਖਬਰ ਜਿਹੜੀ ਕਿ ਇੱਕ ਗਾਂਜੇ ਦੀ ਡਿਮਾਂਡ ਦੇ ਕਾਰਨ ਇੱਕ ਵਿਆਹੁਤਾ ਜ਼ਿੰਦਗੀ ਸ਼ੁਰੂ ਹੋਣ ਤੋਂ ਪਹਿਲਾਂ ਹੀ ਖਤਮ ਹੋ ਗਈ। ਇਨਸਾਨ ਵਿਆਹ ਕਿਉਂ ਕਰਾਉਂਦਾ ਤੇ ਇਨਸਾਨ ਵਿਆਹ ਕਿਹਦੇ ਨਾਲ ਕਰਾਉਂਦਾ? ਇਨਸਾਨ ਵਿਆਹ ਕਰਵਾਉਂਦਾ ਜਦੋਂ ਇੱਕ ਖਾਸ ਉਮਰ 'ਚ ਹੋ ਜਾਂਦਾ, ਉਹਨੂੰ ਇੱਕ ਜੀਵਨ ਸਾਥੀ ਦੀ ਲੋੜ ਹੁੰਦੀ ਆ ਜ਼ਿੰਦਗੀ ਨੂੰ ਅੱਗੇ ਕੱਟਣ ਦੇ ਲਈ, ਭਾਵਨਾਤਮਕ ਤੌਰ ਤੇ, ਮਾਨਸਿਕ ਤੌਰ ਤੇ, ਸਰੀਰਕ ਤੌਰ ਦੇ ਉੱਪਰ। ਤੇ ਕਰਵਾਇਆ ਕਿਹਦੇ ਨਾਲ ਜਾਂਦਾ? ਕਿਤੇ ਦੂਰ ਘਰ ਤੋਂ ਬਾਹਰ ਰਿਸ਼ਤੇਦਾਰੀ ਦੇ ਵਿੱਚ ਕਿਤੇ ਕਰਵਾਇਆ ਜਾਂਦਾ ਜਾਂ ਉਹਨਾਂ ਲੋਕਾਂ ਦੇ ਵਿੱਚ ਜਿਨ੍ਹਾਂ ਨੂੰ ਨਹੀਂ ਜਾਣਦੇ ਹੁੰਦੇ। ਉੱਤਰ ਪ੍ਰਦੇਸ਼ ਡਿਸਟ੍ਰਿਕਟ ਆ, ਮੁਰਾਦਾਬਾਦ ਏਰੀਆ। ਬਹੁਤ ਸਾਰੀਆਂ ਸਕੀਮਾਂ ਇਸ ਤਰ੍ਹਾਂ ਦੀਆਂ ਚੱਲਦੀਆਂ ਨੇ ਜਿੱਥੇ ਬਹੁਤ ਸਾਰੀਆਂ ਗਰੀਬ ਲੜਕੀਆਂ ਦਾ ਸਮੂਹਿਕ ਵਿਆਹ ਕੀਤਾ ਜਾਂਦਾ ਤੇ ਉਹਨਾਂ ਨੂੰ ਇੱਕ ਰਾਸ਼ੀ ਦਿੱਤੀ ਜਾਂਦੀ ਆ, ਰਾਸ਼ੀ ਦੇ ਨਾਲ ਨਾਲ ਗਿਫਟ ਦਿੱਤੇ ਜਾਂਦੇ ਆ। ਤੇ ਇੱਥੋਂ ਇੱਕ ਸਕੈਮ ਨਿਕਲ ਕੇ ਸਾਹਮਣੇ ਆਉਂਦਾ। ਜਦੋਂ ਉੱਥੇ ਵਿਆਹ ਕਰਵਾਉਣ ਆਏ ਦੋ ਜੋੜਿਆਂ ਨੂੰ ਜਦੋਂ ਉਹ ਧਿਆਨ ਨਾਲ ਦੇਖਦੇ ਆ ਤਾਂ ਉਹ ਜੋੜੇ ਅਸਲ ਦੇ ਵਿੱਚ ਕੋਈ ਲਾੜਾ ਲਾੜੀ ਨਹੀਂ ਹੁੰਦੇ, ਸਕਾ ਭਾਈ ਤੇ ਸਕੀ ਭੈਣ ਹੁੰਦੇ ਆ ਤੇ ਇੱਕ ਪਾਸੇ ਇੱਕ ਚਾਚਾ ਤੇ ਭਤੀਜੀ ਹੁੰਦੇ ਆ। ਇਹ ਸਿਰਫ ਇਸ ਕਰਕੇ ਆਉਂਦੇ ਨੇ, ਵਿਆਹ ਦੇ ਬੰਧਨ 'ਚ ਬੰਝਣਾ ਇਹਨਾਂ ਦਾ ਕੋਈ ਕੰਮ ਨਹੀਂ ਹੈਗਾ, ਸਿਰਫ ਉਸ ਦਾਨ ਰਾਸ਼ੀ ਦੇ ਲਾਲਚ ਵਿੱਚ ਤੇ ਉਹਨਾਂ ਗਿਫਟ ਦੇ ਲਾਲਚ ਦੇ ਵਿੱਚ ਇਹ ਲੋਕ ਉੱਥੇ ਪਹੁੰਚਦੇ ਆ। ਤਾਂ ਇੱਥੋਂ ਤੁਸੀਂ ਸਮਝ ਸਕਦੇ ਹੋ ਲੋਕਾਂ ਦੀ ਹਾਲਤ, ਛੋਟੇ-ਛੋਟੇ ਬੈਨੀਫਿਟ ਲੈਣ ਦੀ, ਛੋਟੇ-ਛੋਟੇ ਰਿਵਾਰਡ ਜਿਹੜੇ ਗਵਰਨਮੈਂਟ ਦਿੰਦੀ ਆ ਉਹਨਾਂ ਨੂੰ ਵੀ ਹਾਸਲ ਕਰਨ ਦੇ ਲਈ ਇਨਸਾਨ ਕਿੱਥੋਂ ਤੱਕ ਚਲੇ ਜਾਂਦਾ, ਆਪਣੀ ਹੀ ਸਕੀ ਭੈਣ ਨੂੰ ਆਪਣੀ ਵਹੁਟੀ ਬਣਾ ਕੇ ਲੈ ਜਾਂਦਾ ਜਾਂ ਆਪਣੀ ਹੀ ਸਕੀ ਭਤੀਜੀ ਨੂੰ। ਇਸ ਖਬਰ ਨੂੰ ਰਿਪੋਰਟ ਕੀਤਾ ਸੀ ਦੀਕਸ਼ਾ ਮੋਦੀ ਨੇ ਯੂਪੀ ਦੇ ਮੁਰਾਦਾਬਾਦ ਤੋਂ। ਅਗਲੀ ਖਬਰ, ਹੁਣ ਚੱਲਦੇ ਆ ਚਾਈਨਾ, ਕਿਉਂਕਿ ਰੌਲੇ ਰੱਪੇ ਸਿਰਫ ਇੰਡੀਆ ਤੱਕ ਨਹੀਂ ਹੈਗੇ, ਜਿੱਥੇ ਇਨਸਾਨ ਆ ਰੌਲੇ ਰੱਪੇ ਉੱਥੇ ਰਹਿਣਗੇ ਹੀ ਰਹਿਣਗੇ, ਰਿਲੇਸ਼ਨਾਂ ਦੇ ਵਿੱਚ ਕੁਛ ਨਾ ਕੁਛ ਇੱਧਰ ਉੱਧਰ ਚੱਲੀ ਜਾਣਾ ਵਾ। ਚਾਈਨਾ ਦੇ ਵਿੱਚ ਇੱਕ ਨੌਜਵਾਨ ਜੋੜੇ ਦਾ ਵਿਆਹ ਹੁੰਦਾ ਸਨ 2013 ਦੇ ਵਿੱਚ। ਉਸ ਤੋਂ ਬਾਅਦ ਕਿਉਂਕਿ ਦੋਨੇ ਆਪਣੇ ਆਪਣੇ ਆਫਿਸ 'ਚ ਕੰਮ ਕਰਦੇ ਆ, ਜਿਹੜਾ ਇਹ ਲੜਕਾ ਹੁੰਦਾ ਆਪਣੇ ਆਫਿਸ ਦੇ ਵਿੱਚ ਕੰਮ ਕਰਦੀ ਇੱਕ ਲੜਕੀ ਦੇ ਨਾਲ ਉਹਦਾ ਅਫੇਅਰ ਸਟਾਰਟ ਹੋ ਜਾਂਦਾ। ਅਫੇਅਰ ਤੋਂ ਬਹੁਤ ਜ਼ਿਆਦਾ ਗੱਲ ਜਦੋਂ ਵੱਧਦੀ ਆ, ਜਦੋਂ ਉਸ ਲੜਕੀ ਤੇ ਲੜਕੇ ਨੂੰ ਪਤਾ ਲੱਗਦਾ ਕਿ ਅਸੀਂ ਹੁਣ ਇਕੱਲੇ ਨਹੀਂ ਰਹਿ ਸਕਦੇ, ਤਾਂ ਜਿਹੜੀ ਉਹ ਲੜਕੀ ਹੁੰਦੀ ਆ, ਵਿਆਹ ਤੋਂ ਬਾਹਰ ਦੀ ਗਰਲਫ੍ਰੈਂਡ, ਉਹ ਇਸ ਲੜਕੇ ਦੇ ਨਾਲ ਰਹਿਣ ਦੇ ਲਈ ਇਸੇ ਲੜਕੇ ਦੀ ਵਾਈਫ ਨੂੰ ਇੱਕ ਆਫਰ ਕਰਦੀ ਆ। ਇਹ ਆਫਰ ਕੀ ਹੈਗੀ ਆ ਕਿ ਤੂੰ ਆਪਣੇ ਹਸਬੈਂਡ ਨੂੰ ਛੱਡ ਦੇ ਤੇ ਸਾਨੂੰ ਆਪਸ 'ਚ ਵਿਆਹ ਕਰਵਾ ਲੈਣ ਦੇ। ਆਫਰ ਕਿੰਨੀ ਆ? 2 ਮਿਲੀਅਨ ਯੂਆਨ, ਮਤਲਬ ਕਿ 2.5 ਕਰੋੜ ਰੁਪਈਆ। ਇੱਥੋਂ ਅੱਗੇ ਕੀ ਹੁੰਦਾ? ਜਦੋਂ ਵਾਈਫ ਨੂੰ ਇਸ ਆਫਰ ਦਾ ਪਤਾ ਲੱਗਦਾ ਤਾਂ ਉਹ ਕੀ ਕਰਦੀ ਆ? ਉਹ ਇਸ ਆਫਰ ਨੂੰ ਅਸੈਪਟ ਕਰ ਲੈਂਦੀ ਆ, ਉਹ ਪੈਸੇ ਆਪਣੇ ਅਕਾਊਂਟ 'ਚ ਟ੍ਰਾਂਸਫਰ ਕਰ ਲੈਂਦੀ ਆ। ਇੱਥੇ ਆ ਕੇ ਕੁੰਡੀ ਅੜ ਜਾਂਦੀ ਆ। ਕੁੰਡੀ ਇਹ ਅੜ ਜਾਂਦੀ ਆ, 2.5 ਕਰੋੜ ਰੁਪਈਆ ਉਹ ਲੈ ਲੈਂਦੀ ਆ, ਪਰ ਹਸਬੈਂਡ ਨੂੰ ਛੱਡਣ ਲਈ ਹਾਲੇ ਵੀ ਤਿਆਰ ਨਹੀਂ ਹੁੰਦੀ ਤੇ ਉਸ ਤੋਂ ਬਾਅਦ ਉਹ ਮੁੱਕਰ ਜਾਂਦੀ ਆ। 2.5 ਕਰੋੜ ਵੀ ਗਿਆ ਤੇ ਉਹ ਮੁੰਡਾ ਵੀ ਗਿਆ। ਤਾਂ ਹੁਣ ਉਹ ਲੜਕੀ ਜਿਹੜੀ ਪਹਿਲੀ ਹੈਗੀ ਆ, ਜਿਹੜੀ ਗਰਲਫ੍ਰੈਂਡ ਆ, ਜਿਹੜੀ ਆਫਿਸ ਦੇ ਵਿੱਚ ਆ, ਉਹ ਕੋਰਟ ਦੇ ਵਿੱਚ ਕੇਸ ਕਰ ਦਿੰਦੀ ਆ ਉਸ ਲੜਕੀ ਦੇ ਅਗੇਂਸਟ, ਉਸ ਪਤਨੀ ਦੇ ਅਗੇਂਸਟ। ਪਰ ਕੋਰਟ ਵਾਲੇ ਇੱਥੇ ਡਿਸੀਜਨ ਜਿਹੜਾ ਹੈ ਉਹ ਪਤਨੀ ਦੇ ਹੱਕ ਦੇ ਵਿੱਚ ਦਿੰਦੇ ਆ। ਇਹ ਇੱਕ ਬੜਾ ਅਜੀਬ ਕੇਸ ਹੈਗਾ ਚਾਈਨਾ ਦਾ, ਬਹੁਤ ਜ਼ਿਆਦਾ ਇੰਟਰਨੈਟ ਦੇ ਉੱਪਰ ਇਹ ਵਾਇਰਲ ਹੋਇਆ ਕੇਸ। ਤੇ ਇੱਕ ਤਾਂ ਇੱਥੋਂ ਇਹ ਕੇਸ ਦੇ ਵਿੱਚ ਤੁਸੀਂ ਕੁਛ ਨਾ ਕੁਛ ਹਾਸੋਹੀਣੀਆਂ ਗੱਲਾਂ ਵੀ ਦੇਖੋਗੇ ਤੇ ਨਾਲ ਦੀ ਨਾਲ ਹੀ ਅੱਜ ਕੱਲ ਦੇ ਜਿਹੜੇ ਰਿਸ਼ਤੇ ਨੇ ਦਫ਼ਤਰਾਂ ਦੇ ਵਿੱਚ ਬਣਦੇ ਜਾਂ ਹੋਰ ਇਹ ਸਭ ਕੁਝ, ਜਾਂ ਕਿਸੇ ਦੀ ਕਿਸੇ ਦੇ ਨਾਲ ਰਹਿਣ ਦੀ ਜਿਹੜੀ ਜਿੱਦ ਹੈਗੀ ਆ, ਉਹ ਵੀ ਇਸ ਖਬਰ ਦੇ ਵਿੱਚ ਆਪਾਂ ਨੂੰ ਚੰਗੀ ਤਰ੍ਹਾਂ ਪਤਾ ਲੱਗਦੀ ਆ। ਅਗਲੀ ਖਬਰ ਹੈਗੀ ਆ ਜੀ ਮਨੀ ਕੰਟਰੋਲ ਨਿਊਜ਼ ਦੇ ਮਾਧਿਅਮ ਤੋਂ। ਇੰਦੌਰ ਬਿਲਕੁਲ ਸੈਂਟਰਲ ਇੰਡੀਆ ਦੇ ਵਿੱਚ ਮੱਧ ਪ੍ਰਦੇਸ਼ ਦਾ ਇੱਕ ਬਹੁਤ ਮਸ਼ਹੂਰ ਸ਼ਹਿਰ ਹੈਗਾ। ਪਿਛਲੇ ਕੁਝ ਸਾਲਾਂ ਤੋਂ ਲਗਾਤਾਰ ਇੰਡੀਆ ਦਾ ਸਭ ਤੋਂ ਸਾਫ਼ ਸੁਥਰਾ ਸ਼ਹਿਰ ਇਹਨੂੰ ਮੰਨਿਆ ਜਾਂਦਾ। ਪਰ ਹੁਣ ਜਿਹੜੀ ਇੰਦੌਰ ਦੀ ਐਡਮਿਨਿਸਟ੍ਰੇਸ਼ਨ ਹੈਗੀ ਆ, ਉੱਥੋਂ ਦੇ ਅਧਿਕਾਰੀ ਨੇ ਇਹਨੂੰ ਸਿਰਫ ਸਾਫ਼ ਸੁਥਰਾ ਬਣਾਉਣ ਦੇ ਵਿੱਚ ਇਸ ਤੋਂ ਵੀ ਅੱਗੇ ਜਾਣਾ ਚਾਹੁੰਦੇ ਆ। ਇੱਥੇ ਉਹਨਾਂ ਲੋਕਾਂ ਦੇ ਲਈ ਇੱਕ ਬੁਰੀ ਖਬਰ ਆ ਜਿਨ੍ਹਾਂ ਨੂੰ ਸੜਕ ਦੇ ਉੱਪਰ ਟ੍ਰੈਫਿਕ ਲਾਈਟ ਜਦੋਂ ਲਾਲ ਰੰਗ ਦੀ ਹੋ ਜਾਂਦੀ ਆ, ਬਹੁਤ ਸਾਰੇ ਲੋਕ ਤੁਹਾਡੀ ਗੱਡੀ ਨੂੰ ਘੇਰਾ ਪਾ ਲੈਂਦੇ ਆ, ਜਿਨ੍ਹਾਂ 'ਚ ਬੱਚਿਆਂ ਤੋਂ ਲੈ ਕੇ ਉਹ ਮਾਵਾਂ ਜਿਨ੍ਹਾਂ ਨੇ ਗੋਦੀ ਦੇ ਵਿੱਚ ਬਹੁਤ ਸਾਰੇ ਲਿਬੜੇ ਹੋਏ ਮਾਸੂਮ ਦਿਖਣ ਵਾਲੇ, ਜਿਨ੍ਹਾਂ ਤੇ ਬਹੁਤ ਛੇਤੀ ਤੁਹਾਨੂੰ ਤਰਸ ਆ ਜਾਊਗਾ, ਉਹ ਬੱਚੇ ਚੱਕੇ ਹੁੰਦੇ ਆ, ਜਾਂ ਬਹੁਤ ਸਾਰੇ ਅੰਗਹੀਣ ਲੋਕ ਤੁਹਾਡੀ ਗੱਡੀ ਦੇ ਤੁਹਾਡੇ ਸ਼ੀਸ਼ੇ ਨੂੰ ਖੜਕਾਉਣਗੇ ਤੇ ਆਪਾਂ ਨੂੰ ਤਰਸ ਆਉਂਦਾ, ਆਪਾਂ ਉਹਨਾਂ ਨੂੰ ਪੈਸੇ ਦਿੰਨੇ ਆ। ਉਹਨਾਂ ਲੋਕਾਂ ਦੇ ਲਈ ਇੱਕ ਬੁਰੀ ਖਬਰ ਆ। ਇੰਦੌਰ ਸ਼ਹਿਰ ਦੀ ਐਡਮਿਨਿਸਟ੍ਰੇਸ਼ਨ ਨੇ 1 ਜਨਵਰੀ 2025 ਤੋਂ ਇੰਦੌਰ ਸ਼ਹਿਰ ਦੇ ਅੰਦਰ ਕਿਸੇ ਵੀ ਭਿਖਾਰੀ ਨੂੰ ਕੋਈ ਵੀ ਪੈਸਾ ਦੇਣ ਦੇ ਉੱਪਰ ਪੂਰੀ ਤਰ੍ਹਾਂ ਦੇ ਨਾਲ ਪਾਬੰਦੀ ਲਾਤੀ। ਪਾਬੰਦੀ ਨਹੀਂ ਲਾਈ, ਉਸ ਇਨਸਾਨ ਦੇ ਉੱਪਰ FIR ਦਰਜ ਹੋਊਗੀ। ਇੰਦੌਰ ਦੇ ਵਿੱਚ ਤਾਂ ਧਿਆਨ ਰੱਖਿਓ, ਜੇ ਕਦੇ ਤੁਸੀਂ ਇੰਦੌਰ ਗਏ 1 ਜਨਵਰੀ ਤੋਂ ਬਾਅਦ ਤੇ ਜੇ ਤੁਹਾਨੂੰ ਉੱਥੇ ਕਿਸੇ ਦੇ ਉੱਪਰ ਬਹੁਤ ਜ਼ਿਆਦਾ ਤਰਸ ਆਇਆ, ਤਾਂ ਆਪਣੇ ਉਸ ਤਰਸ ਨੂੰ ਕੰਟਰੋਲ ਕਰਕੇ ਰੱਖਿਓ, ਕਿਉਂਕਿ ਅਦਰਵਾਈਜ਼ ਉਸ ਹਮਦਰਦੀ ਕਰਨ ਦੇ ਬਦਲੇ ਤੁਹਾਡੇ ਉੱਪਰ FIR ਦਰਜ ਹੋ ਸਕਦੀ ਹੈ। ਪਿਛਲੇ ਕੁਝ ਟਾਈਮ ਤੋਂ ਇੰਟਰਨੈਟ ਦੇ ਉੱਪਰ ਸਕੈਮਸ ਬਹੁਤ ਜ਼ਿਆਦਾ ਪਪੂਲਰ ਨੇ ਤੇ ਇੰਡੀਆ ਨੂੰ ਇੱਕ ਸਪੈਸ਼ਲੀ ਕਰਕੇ ਬਹੁਤ ਬੇਇੱਜ਼ਤੀ ਦਾ ਸਾਹਮਣਾ ਕਰਨਾ ਪੈ ਰਿਹਾ ਇੰਡੀਆ ਦੇ ਸਕੈਮਸਟਰਸ ਕਰਕੇ, ਜਿਹੜੇ ਬਾਹਰਲੇ ਦੇਸ਼ਾਂ ਦੇ ਵਿੱਚ ਗੋਰਿਆਂ ਨੂੰ ਫੋਨ ਕਰਦੇ ਆ ਤੇ ਸਕੈਮ ਵਗੈਰਾ ਕਰਦੇ ਆ। ਇੰਡੀਆ ਦੀ ਜਿਹੜੀ ਇਮੇਜ ਹੈਗੀ ਆ, ਪਿਛਲੇ ਕੁਝ ਮਹੀਨਿਆਂ ਜਾਂ ਕੁਝ ਸਾਲਾਂ ਦੇ ਵਿੱਚ ਬਹੁਤ ਬੁਰੀ ਤਰ੍ਹਾਂ ਦੇ ਨਾਲ ਖਰਾਬ ਹੋਈ ਆ ਇਹਨਾਂ ਸਕੈਮ ਕਰਨ ਵਾਲੇ ਲੋਕਾਂ ਦੇ ਕਾਰਨ। ਜ਼ਿਆਦਾਤਰ ਇਹ ਲੋਕ ਨੌਜਵਾਨ ਹੁੰਦੇ ਆ, ਬੇਰੁਜ਼ਗਾਰ ਹੁੰਦੇ ਆ, ਪੜ੍ਹਾਈ ਲਿਖਾਈ ਜਾਂ ਕੰਪਿਊਟਰ ਟੈਕਨੋਲੋਜੀ ਦੇ ਵਿੱਚ ਕਾਫੀ ਤੇਜ਼ ਹੁੰਦੇ ਆ। ਪਰ ਕੀ ਤੁਹਾਨੂੰ ਲੱਗਦਾ ਕਿ ਸਿਰਫ ਇੰਡੀਅਨ ਨੇ ਤੇ ਸਿਰਫ ਨੌਜਵਾਨ ਲੋਕ ਨੇ ਜਿਹੜੇ ਸਕੈਮ ਕਰਦੇ ਆ? ਬਿਲਕੁਲ ਵੀ ਨਹੀਂ। ਮੈਂ ਹੁਣ ਤੁਹਾਨੂੰ ਇੱਥੇ ਦੱਸੂੰਗਾ ਯੂਰਪ ਦੇ ਇੱਕ ਬੁੱਢੇ ਆਂਟੀ ਤੇ ਅੰਕਲ ਦੀ ਕਹਾਣੀ, ਜਿਨ੍ਹਾਂ ਨੇ ਸਕੈਮ ਕਰਕੇ ਉੱਥੋਂ ਦੀ ਗਵਰਨਮੈਂਟ ਤੋਂ $3,42,000 ਹੜਪ ਲਏ, ਉਹਨਾਂ ਤੋਂ ਲੈ ਲਏ। ਤੇ ਇਹ ਕਿਸ ਤਰ੍ਹਾਂ ਲਏ? ਸ਼ਾਇਦ ਸ਼ਾਹਰੁਖ ਖਾਨ ਦੀ ਇੱਕ ਫਿਲਮ ਹੈਗੀ ਆ ਕਭੀ ਹਾਂ ਕਭੀ ਨਾ। ਇਹਨਾਂ ਦੋਨਾਂ ਨੇ, ਇਹ ਆਪਸ 'ਚ ਪਤੀ ਪਤਨੀ ਨੇ, ਕਭੀ ਹਾਂ ਤੇ ਕਭੀ ਨਾ ਖੇਡਦੇ ਖੇਡਦੇ ਪੈਨਸ਼ਨ ਦੀ ਜਿਹੜੀ ਸਕੀਮ ਹੈਗੀ ਆ ਉੱਥੋਂ ਦੀ ਔਰਤਾਂ ਨੂੰ ਮਿਲਦੀ ਆ, ਉਹਨਾਂ ਔਰਤਾਂ ਨੂੰ ਜਿਹੜੀਆਂ ਡਾਈਵੋਰਸੀ ਨੇ। ਇਹਨਾਂ ਦੋਨਾਂ ਦੇ ਆਪਸ 'ਚ ਵਿਆਹ ਹੋਏ ਨੂੰ 42 ਸਾਲ ਹੋ ਚੁੱਕੇ ਆ, ਪਰ ਇਹਨਾਂ 42 ਸਾਲਾਂ ਦੇ ਦੌਰਾਨ ਇੱਕ ਦੂਜੇ ਦੇ ਨਾਲ ਹੀ 12 ਵਾਰੀ ਇਹ ਤਲਾਕ ਲੈ ਚੁੱਕੇ ਆ, 12 ਵਾਰੀ ਹੀ ਵਿਆਹ ਕਰਵਾ ਚੁੱਕੇ ਆ। ਜਦੋਂ ਵੀ ਤਲਾਕ ਹੁੰਦਾ, ਪਤਾ ਨਹੀਂ ਉੱਥੋਂ ਦਾ ਕੀ ਰੂਲ ਹੈਗਾ ਕੁਝ ਕਰਕੇ, ਤੇ ਉਹ ਇਸ ਅੰਕਲ ਤੇ ਆਂਟੀ ਨੂੰ ਪੂਰੀ ਚੰਗੀ ਤਰ੍ਹਾਂ ਪਤਾ ਲੱਗ ਗਿਆ ਕਿ ਜਦੋਂ ਵੀ ਤਲਾਕ ਹੁੰਦਾ ਵਾ ਤਾਂ ਜਿਹੜੀ ਔਰਤ ਆ ਉਹਨੂੰ ਸਰਕਾਰ ਦੇ ਵੱਲੋਂ ਕੁਝ ਪੈਨਸ਼ਨ ਮਿਲਦੀ ਆ। ਇਸੇ ਚੱਕਰ ਦੇ ਵਿੱਚ ਆਪਣੇ ਹੀ ਹਸਬੈਂਡ ਤੋਂ 12 ਵਾਰੀ ਤਲਾਕ ਲੈ ਲਿਆ, 12 ਵਾਰੀ ਉਹਦੇ ਨਾਲ ਵਿਆਹ ਕਰਵਾ ਲਿਆ ਤੇ ਟੋਟਲ ਅਮਾਉਂਟ ਲੈ ਲਈ 3.5 ਲੱਖ ਡਾਲਰ ਦੇ ਤਕਰੀਬਨ। ਪਰ ਹੁਣ ਫਾਈਨਲੀ ਆ ਕੇ ਇਸ ਬੁੱਢੀ ਉਮਰ ਦੇ ਵਿੱਚ ਉੱਥੋਂ ਦੀ ਗਵਰਨਮੈਂਟ ਨੂੰ ਇਹ ਪਤਾ ਲੱਗ ਗਿਆ ਤੇ ਹੁਣ ਉਹ ਉਹਨਾਂ ਦੇ ਉੱਪਰ ਇੱਕ ਮੁਕੱਦਮਾ ਕਰਨ ਦੀ ਤਿਆਰੀ ਕਰ ਰਹੇ ਆ। ਇੱਕ ਆਮ ਮੁਹਾਵਰਾ ਆਪਣੇ ਪੰਜਾਬੀ ਦੇ ਵਿੱਚ ਹੈਗਾ, ਜਦੋਂ ਵੀ ਕਿਤੇ ਚਾਰ ਬੰਦੇ ਬੈਠੇ ਗੱਲਾਂ ਕਰਦੇ ਆ, ਇੱਕ ਆਮ ਗੱਲ ਹੁੰਦੀ ਆ ਕਿ ਲੋਕ ਤਾਂ ਬੇਵਕੂਫ ਬਣਨ ਨੂੰ ਤਿਆਰ ਬੈਠੇ ਆ, ਬਸ ਕੋਈ ਬੇਵਕੂਫ ਬਣਾਉਣ ਵਾਲਾ ਚਾਹੀਦਾ। ਦੂਸਰੀ ਚੀਜ਼ ਇਹ ਆ, ਸੋਸ਼ਲ ਮੀਡੀਆ ਦੇ ਇਸ ਜ਼ਮਾਨੇ ਦੇ ਵਿੱਚ ਆਪਾਂ ਨੂੰ ਵੀ ਬੜਾ ਚਾਅ ਹੁੰਦਾ ਕਿ ਕਿਸੇ ਮਹਿੰਗੇ ਰੈਸਟੋਰੈਂਟ 'ਚ ਗਏ ਆ, ਕੋਈ ਬਹੁਤ ਮਹਿੰਗੀ ਚੀਜ਼ ਲਈ ਆ, ਤਾਂ ਛੇਤੀ ਤੋਂ ਛੇਤੀ ਉਹਨੂੰ ਫੇਸਬੁੱਕ ਦੇ ਉੱਪਰ ਪਾ ਦਈਏ ਤੇ ਉਹਦੇ ਮਹਿੰਗੇ ਖਾਣੇ, ਮਹਿੰਗੀਆਂ ਚੀਜ਼ਾਂ। ਉੱਥੇ ਮੈਂ ਤੁਹਾਨੂੰ ਹੁਣ ਇੱਕ ਚੀਜ਼ ਪੁੱਛਦਾ, ਤੁਸੀਂ ਅੱਜ ਤੱਕ ਕਿੰਨੀ ਮਹਿੰਗੀ ਤੋਂ ਮਹਿੰਗੀ ਚਾਹ ਪੀਤੀ ਹੋਊਗੀ? ਅਲੱਗ-ਅਲੱਗ ਮਹਿੰਗੇ ਮਹਿੰਗੇ ਬ੍ਰਾਂਡ ਹੈਗੇ ਆ ਇੰਡੀਆ ਦੇ, ਬਾਹਰ ਦੇ, ਜਿਹੜੇ ਆਪਣੀ ਚਾਹ ਬੜੀ ਮਹਿੰਗੀ ਵੇਚਦੇ ਆ। ਪਰ ਇੱਥੇ ਹੁਣ ਮੈਂ ਤੁਹਾਨੂੰ ਦੱਸਦਾ ਇੱਕ ਚਾਹ ਤੇ ਇੱਕ ਰੈਸਟੋਰੈਂਟ, ਤੇ ਉਹ ਵੀ ਇੰਡੀਅਨਸ ਦਾ ਰੈਸਟੋਰੈਂਟ ਹੈਗਾ ਵਾ, ਤੇ ਉੱਥੇ ਚਾਹ ਦਾ ਇੱਕ ਕੱਪ ਮਿਲਦਾ ਕਿੰਨੇ ਰੁਪਏ ਦਾ, ਤੁਸੀਂ ਸੋਚ ਸਕਦੇ ਹੋ? 1 ਲੱਖ ਰੁਪਏ ਦਾ। 1 ਲੱਖ ਰੁਪਏ ਦਾ। ਮੈਂ ਐਕਟਿਵਾ ਦੀ ਗੱਲ ਨਹੀਂ ਕਰ ਰਿਹਾ, ਮੈਂ ਇੱਕ ਚਾਹ ਦੇ ਕੱਪ ਦੀ ਗੱਲ ਕਰ ਰਿਹਾ। ਉਸ ਇੰਡੀਅਨ ਰੈਸਟੋਰੈਂਟ ਦੇ ਵਿੱਚ ਜਿਹੜਾ ਦੁਬਈ ਦੇ ਵਿੱਚ ਹੈਗਾ, ਉੱਥੇ 1 ਲੱਖ ਰੁਪਏ ਦੇ ਵਿੱਚ ਚਾਹ ਦਾ ਇੱਕ ਕੱਪ ਮਿਲਦਾ ਵਾ। ਖਾਸੀਅਤ ਕੀ ਆ? ਖਾਸੀਅਤ ਸਿਰਫ ਇੰਨੀ ਆ ਕਿ ਜਿਹੜੇ ਕੱਪ ਦੇ ਵਿੱਚ ਤੁਹਾਨੂੰ ਚਾਹ ਦਿੱਤੀ ਜਾਊਗੀ, ਉਹ ਪੂਰਾ ਦਾ ਪੂਰਾ ਚਾਂਦੀ ਦਾ ਹੋਊਗਾ ਤੇ ਜਿਹੜੀ ਪਲੇਟ ਹੋਊਗੀ, ਉਹ ਪੂਰੀ ਦੀ ਪੂਰੀ 24 ਕੈਰਟ ਸੋਨੇ ਦੀ ਆ। ਤਾਂ ਸਿਰਫ ਇੰਨੀ ਚੀਜ਼ ਕਰਨ ਦੇ ਲਈ ਲੋਕ 1-1 ਲੱਖ ਰੁਪਈਆ ਦੇ ਰਹੇ ਆ। ਤਾਂ ਉਹ ਗੱਲ ਬਿਲਕੁਲ ਸਹੀ ਸਾਬਤ ਹੁੰਦੀ ਹੈ ਕਿ ਬੇਵਕੂਫ ਬਣਾਉਣ ਵਾਲਾ ਚਾਹੀਦਾ, ਲੁੱਟਣ ਵਾਲਾ ਚਾਹੀਦਾ, ਦੁਨੀਆ ਤਾਂ ਤਿਆਰ ਬੈਠੀ ਆ। ਤਾਂ ਇਹ ਸੀਗੀਆਂ ਅੱਜ ਦੀਆਂ ਆਪਣੀਆਂ ਕੁਝ ਖਬਰਾਂ ਤੇ ਹੁਣ ਮੈਨੂੰ ਇਹ ਨਹੀਂ ਪਤਾ ਤੁਹਾਨੂੰ ਕਿਸ ਤਰ੍ਹਾਂ ਲੱਗੀਆਂ ਹੋਣਗੀਆਂ। ਜੇ ਤੁਹਾਨੂੰ ਇਹ ਚੰਗੀਆਂ ਲੱਗੀਆਂ, ਜੇ ਤੁਹਾਨੂੰ ਇਹਨਾਂ ਨੂੰ ਸੁਣ ਕੇ ਕੁਝ ਮਜ਼ਾ ਆਇਆ, ਕੁਝ ਥੋੜੀ ਅਵੇਅਰਨੈਸ ਵੀ ਹੋਈ ਆਪਣੇ ਸਮਾਜ ਬਾਰੇ, ਲੋਕਾਂ ਦੀ ਮਾਨਸਿਕਤਾ ਬਾਰੇ, ਤਾਂ ਮੈਨੂੰ ਇੱਕ ਵਾਰ ਕਮੈਂਟ ਕਰਕੇ ਜਰੂਰ ਦੱਸਿਓ ਤਾਂ ਕਿ ਇਹਨੂੰ ਜਾਰੀ ਰੱਖਿਆ ਜਾਵੇ ਜਾਂ ਨਾ ਰੱਖਿਆ ਜਾਵੇ। ਤੇ ਬਾਕੀ ਤੁਹਾਨੂੰ ਕੀ ਲੱਗਿਆ ਤੇ ਤੁਹਾਨੂੰ ਇਹਨਾਂ ਸਾਰੀਆਂ ਖਬਰਾਂ ਦੇ ਵਿੱਚੋਂ ਕਿਹੜੀ ਖਬਰ ਸਭ ਤੋਂ ਜ਼ਿਆਦਾ ਪਸੰਦ ਆਉਂਦੀ ਆ ਤੇ ਤੁਹਾਡੇ ਉਹਨਾਂ ਬਾਰੇ ਕੀ ਵਿਚਾਰ ਨੇ, ਕਮੈਂਟ ਸੈਕਸ਼ਨ 'ਚ ਜਰੂਰ ਦੱਸਿਓ। ਹੁਣ ਮੈਂ ਤੁਹਾਨੂੰ ਮਿਲੂੰਗਾ ਕੱਲ ਨੂੰ ਨਵੀਆਂ ਅਜੀਬ ਗਰੀਬ ਖਬਰਾਂ ਦੇ ਨਾਲ।